Welcome guys. Hello everyone, welcome back to our new vlog. Guys, ਅੱਜ ਦਾ ਵਲੌਗ ਹੋ ਰਿਹਾ ਬਾਰਿਸ਼ ਦੇ ਵਿੱਚ। ਬਾਰਿਸ਼ ਵਿੱਚ ਵਲੌਗ ਸਟਾਰਟ ਕਰਨ ਲੱਗੀ ਏ ਸੁਨੈਨਾ ਸੰਜੀਵ। ਤੇ ਤੁਹਾਨੂੰ ਦਿਖਾਣੀਆਂ ਸੀ ਲੁਧਿਆਣੇ ਦੀਆਂ ਗਲੀਆਂ, ਸੜਕਾਂ, ਸਾਰਾ ਕੁਝ, ਕਿੱਥੇ ਕਿੱਥੇ ਕੀ ਹਾਲ ਚਾਲ ਆ ਸੜਕਾਂ ਦਾ। ਬਾਰਿਸ਼ ਵਿੱਚ ਕਿੰਨਾ ਕੁ ਮੀਂਹ ਪੈ ਗਿਆ। ਤੇ ਆਹ ਦੇਖੋ, ਮੈਨੂੰ ਵੀ ਗਿੱਲੀ ਕਰ ਰਹੇ ਨੇ, ਗਿੱਲੀ ਹੋ ਰਹੀ ਹਾਂ ਮੈਂ, ਫੋਨ ਵੀ ਮੇਰਾ ਗਿੱਲਾ ਹੋ ਰਿਹਾ। ਦੇਖੋ, ਅੱਜ ਅਸੀਂ ਗੇੜਾ ਕੱਢਣ ਚੱਲੇ ਆਂ ਸੜਕ ਦਾ, ਤੁਹਾਨੂੰ ਦਿਖਾਣੇ ਆਂ ਲੁਧਿਆਣੇ ਦੀ ਸੜਕਾਂ ਦਾ ਕੀ ਮਾਹੌਲ ਚਾਲ ਹੈ। ਠੀਕ ਹੈ, ਬਾਰਿਸ਼ ਵਿੱਚ ਕੀ ਹੈ ਹਿਸਾਬ ਕਿਤਾਬ ਸਾਰਾ ਇੱਥੇ ਲੁਧਿਆਣੇ ਦਾ। ਤੇ ਬਣੇ ਰਹੀਓ ਵਲੌਗ ਵਿੱਚ, ਜ਼ਰੂਰ ਦੇਖਿਓ ਵਲੌਗ। ਲੁਧਿਆਣੇ ਦੀਆਂ ਸੜਕਾਂ ਦਿਖਾਣੇ ਆਂ ਤੁਹਾਨੂੰ ਗਾਇਜ਼। ਬਾਰਿਸ਼ ਵਿੱਚ ਹੀ ਨਿਕਲ ਆਈ ਆਂ ਅੱਜ ਮੈਂ, ਦੇਖ ਲਓ, ਵਲੌਗ ਬਣਾਉਣ ਲਈ। ਹਾਂਜੀ, ਕੀ ਵਿਚਾਰ ਹੈ ਤੁਹਾਡਾ?
ਮੈਂ ਕਿਹਾ ਦਿਖਾਈਏ ਲੁਧਿਆਣੇ ਦਾ ਕੀ ਹਾਲ ਚਾਲ ਹੈ ਬਾਰਿਸ਼ ਤੋਂ ਬਾਅਦ।
ਹਾਂ, ਆਵਾਜ਼ ਥੋੜ੍ਹੀ ਘੱਟ ਆ ਰਹੀ ਤੁਹਾਡੀ। ਕਹਿੰਦੇ ਲੁਧਿਆਣੇ ਦਾ ਹਾਲ ਚਾਲ ਤੁਹਾਨੂੰ ਦਿਖਾਣ ਚੱਲੇ ਆਂ ਤੇ ਬਾਰਿਸ਼ ਵਿੱਚ ਸੜਕਾਂ ਦਿਖਾਈਏ, ਨਹਿਰ ਦਿਖਾਈਏ, ਕਿੰਨੀ ਕੁ ਪਾਣੀ ਹੈਗਾ ਹਨਾ, ਕਿੰਨੀ ਕੁ ਫੁੱਲ ਹੈ।
Overflow ਹੋਈ ਹੋਈ ਹੈ ਨਹਿਰ ਵੀ ਸਾਡੀ।
ਚਿੱਕੜ ਚਿੱਕੜ ਮਚਿਆ ਪਿਆ ਸਾਰੇ ਪਾਸੇ, ਦੇਖੋ, ਚਿੱਕੜ ਚਿੱਕੜ ਮਚਿਆ ਪਿਆ। ਸੋ ਗਾਇਸ, ਦੇਖੋ ਸੜਕਾਂ ਦਾ ਹਾਲ ਦੇਖੋ, ਸੜਕ ਕਿਵੇਂ ਖਰਾਬ ਹੋਈ ਪਈ ਸਾਰੀ। ਦੇਖੋ, ਟੋਏ ਟਿੱਬੇ ਸਾਰੇ ਨਿਕਲੇ ਪਏ ਨੇ, ਪਾਣੀ ਭਰਿਆ ਪਿਆ ਸਾਰੇ ਟੋਇਆਂ ਦੇ ਵਿੱਚ। ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਗਾਇਸ। ਆਹ ਦੇਖੋ ਸੜਕ ਦਾ ਹਾਲ ਦੇਖੋ, ਲੁਧਿਆਣੇ ਦੀਆਂ ਸੜਕਾਂ ਦੇਖੋ। ਆਹ ਨਵੀਂ ਬਣੀ ਏ, ਹਲੇ 6 ਮਹੀਨੇ ਵੀ ਨਹੀਂ ਹੋਏ ਹਨਾ, ਸਾਲ ਵੀ ਨਹੀਂ ਹੋਇਆ ਹਲੇ ਤਾਂ ਸੜਕ ਬਣੀ ਨੂੰ, ਤੇ ਸੜਕ ਦਾ ਹਾਲ ਦੇਖੋ ਬਾਰਿਸ਼ਾਂ ਨੇ ਕੀ ਕਰ ਦਿੱਤਾ। ਅੱਗੇ ਦਿਖਾਣੇ ਆਂ ਤੁਹਾਨੂੰ ਥੋੜ੍ਹਾ ਜਿਹਾ। ਸੋ ਗਾਇਜ਼, ਅਸੀਂ ਪਤਾ ਕਿੱਥੇ ਜਾ ਰਹੇ ਹਾਂ? ਅਸੀਂ ਸਤਲੁਜ ਦਰਿਆ ਦਿਖਾਉਣ ਜਾ ਰਹੇ ਹਾਂ ਤੁਹਾਨੂੰ। ਆਵਾਜ਼ ਆ ਰਹੀ ਮੇਰੀ? ਸਤਲੁਜ ਦਰਿਆ ਉੱਥੇ ਦਿਖਾਣੇ ਆਂ ਤੁਹਾਨੂੰ ਜਾ ਕੇ ਕਿ ਕੀ ਮਾਹੌਲ ਹੈ ਸਤਲੁਜ ਦਰਿਆ ਦਾ। ਬਣੇ ਰਹੀਓ ਵਲੌਗ ਵਿੱਚ, ਸਾਰਾ ਵਲੌਗ ਦੇਖਿਓ। ਪੁਲ ਦੇ ਉੱਪਰ ਅਸੀਂ ਗੱਡੀ ਚੜ੍ਹਾ ਲਈ ਸੀ ਤੇ ਅਸੀਂ ਬਾਹਰੋਂ ਬਾਹਰ ਹੀ ਜਾ ਰਹੇ ਹਾਂ ਨਹਿਰ ਦੇ ਰਸਤੇ।
ਹਾਂ। ਗਾਇਜ਼, ਇੱਥੇ ਤਾਂ ਹਜੇ ਮੌਸਮ ਬਿਲਕੁਲ ਸਹੀ ਹੈ, ਮਾੜੀ ਮੋਟੀ ਬੂਰ ਪੈ ਰਹੀ ਏ, ਕਣੀਆਂ ਮਾੜੀਆਂ ਮਾੜੀਆਂ ਪੈ ਰਹੀਆਂ ਨੇ। ਤੇ ਤੁਹਾਨੂੰ ਅੱਗੇ ਜਾ ਕੇ ਦਿਖਾਨੇ ਆਂ ਸਤਲੁਜ ਦਰਿਆ ਤੇ ਕੀ ਸਿਚੁਏਸ਼ਨ ਹੈ ਉੱਥੋਂ ਦੀ, ਉੱਥੇ ਬਾਰਿਸ਼ ਹੈ ਜਾਂ ਨਹੀਂ, ਪਾਣੀ ਕਿੰਨੇ ਕੁ ਲੈਵਲ ਤੇ ਹੈਗਾ, ਉਹ ਦਿਖਾਨੇ ਆਂ। ਅੱਜ ਸੁਣਿਆ ਵੀ ਹੈ ਭਾਖੜਾ ਡੈਮ ਤੋਂ ਪਾਣੀ ਉਹਨਾਂ ਨੇ ਛੱਡਣਾ ਹੈ, ਹਨਾ? ਸੰਜੀਵ ਜੀ ਦੱਸ ਰਹੇ ਨੇ।
50,000 ਕਿਊਸਿਕ ਪਾਣੀ।
50,000?
ਕਿਊਸਿਕ ਪਾਣੀ ਛੱਡਣਾ ਅੱਜ।
ਓਕੇ। ਸੋ ਗਾਇਜ਼, ਬਣੇ ਰਹੀਓ ਵਲੌਗ ਵਿੱਚ, ਤੁਹਾਨੂੰ ਦਿਖਾਨੇ ਆਂ ਸਤਲੁਜ ਦਰਿਆ ਕੀ ਪੋਜੀਸ਼ਨ ਆ ਉੱਥੇ। ਅਸੀਂ ਵੀ ਦੇਖਣ ਚੱਲੇ ਆਂ, ਸਪੈਸ਼ਲ ਵਲੌਗ ਬਣਾਉਣ ਚੱਲੇ ਆਂ ਤਾਂ ਕਿ ਦੱਸੀਏ ਆਪਣੀ ਸਬਸਕ੍ਰਾਈਬਰਾਂ ਨੂੰ।
ਡਰਨ ਦੀ ਲੋੜ ਨਹੀਂ ਕੋਈ, ਲੁਧਿਆਣਾ ਸੇਫ ਹੈ।
ਹਾਂ, ਵੈਸੇ ਨਾ ਡਰਨ ਦੀ ਵੈਸੇ ਲੋੜ ਨਹੀਂ ਹੈਗੀ, ਸਾਡਾ ਲੁਧਿਆਣਾ ਹਜੇ ਸੇਫ ਹੈ ਬਿਲਕੁਲ। ਆਹ ਦੇਖੋ, ਆਹ ਜਿਹੜੀ ਸੜਕ ਆ ਨਾ, ਆਹ
ਪਿੰਡਾਂ 'ਚ ਪਾਣੀ ਆਇਆ ਹੈ ਕਾਫੀ।
ਉਹ ਸਾਈਡਾਂ ਤੇ ਪਿੰਡਾਂ 'ਚ ਆਇਆ ਹੈ ਨਾ ਪਾਣੀ।
ਸ਼ਹਿਰ ਵਾਲੇ ਸੇਫ ਆ।
ਹਾਂ, ਇੱਥੇ ਸਾਡੀ ਨਹਿਰ ਵੀ ਸੇਫ ਆ ਹਜੇ, ਨਹਿਰ ਦਾ ਲੈਵਲ ਬਿਲਕੁਲ ਹਜੇ ਨੀਵਾਂ ਹੈ ਤੇ ਇੰਨਾ ਨਹੀਂ ਹੈਗਾ ਪਾਣੀ ਹਜੇ। ਸੇਫ ਹੈ ਇੱਥੇ ਸਾਡਾ। ਲੋ ਜੀ, ਆਹ ਦੇਖੋ ਜੀ, ਨਹਿਰ ਦਾ ਲੈਵਲ ਦੇਖੋ, ਪਾਣੀ ਬਿਲਕੁਲ ਹਜੇ ਸਹੀ ਹੈ, ਨੀਵਾਂ ਹੈ। ਆਹ ਦੇਖੋ। ਅੱਜ ਬਾਰਿਸ਼ ਘੱਟ ਹੈ, ਸਵੇਰੇ 5 ਵਜੇ ਬੜੀ ਹੋ ਰਹੀ ਸੀ ਤੇ ਬਾਰਿਸ਼ ਬਹੁਤ, ਮੇਰੇ ਖਿਆਲ ਅੱਗੇ ਤੇਜ਼ ਹੋਏਗੀ ਬਾਰਿਸ਼, ਹਨਾ? ਕਿਉਂਕਿ ਜਿਹੜੀ ਬੂਰ ਸੀ ਨਾ, ਉਹ ਥੋੜੀ ਜ਼ਿਆਦਾ ਹੋ ਗਈ ਇੱਥੇ, ਜਿਹੜੀ ਬਾਰਿਸ਼ ਦੀ ਪੈ ਰਹੀ ਬੂਰ।
ਅਸੀਂ ਅੰਬਰੇਲਾ ਚੱਕ ਲਿਆ ਨਾਲ।
ਹਾਂ, ਅੰਬਰੇਲਾ ਅਸੀਂ ਨਾਲ ਚੱਕ ਲਈ ਏ, ਜੇ ਲੋੜ ਪਈ ਤੇ ਲੈ ਲਾਂਗੇ। ਅਸੀਂ ਫਿਰ ਤੋਂ ਗੱਡੀ ਚੜ੍ਹਾ ਲਈ ਏ ਪੁਲ ਦੇ ਉੱਪਰ। ਤੇ ਕਿੱਥੇ ਤੱਕ ਆ ਗਏ ਆਪਾਂ?
Toll tax.
Toll tax ਦੇ ਕੋਲ ਆ ਗਏ ਆਂ ਤਕਰੀਬਨ। ਬਸ ਸਤਲੁਜ ਦਰਿਆ ਆਉਣ ਵਾਲਾ ਹੀ ਹੈ ਗਾਇਸ। ਤੁਸੀਂ ਸਿੱਧਾ ਹੀ ਦੇਖੋ, ਇੱਧਰ ਨਾ ਦੇਖੋ।
ਦੇਖੋ ਗਾਇਸ, ਖੇਤ ਦੇਖੋ ਤੇ ਖੇਤਾਂ ਦੇ ਵਿੱਚ ਪਾਣੀ ਕਿੰਨਾ ਇਕੱਠਾ ਹੋਇਆ ਪਿਆ। ਤੇ ਮੇਰੇ ਵਾਲਾਂ ਦਾ ਕੋਈ ਹਾਲ ਨਹੀਂ ਰਿਹਾ ਗਾਇਸ, ਦੇਖੋ ਕਿੰਨੇ ਉੱਡ ਰਹੇ ਨੇ, ਦੇਖੋ। ਬਹੁਤ ਖੁੱਲ੍ਹੀ ਹਵਾ 'ਚ ਨਾ ਵਾਲ ਬਹੁਤ ਜ਼ਿਆਦਾ। ਲੋ ਜੀ ਗਾਇਸ, ਲਾਡੋਵਾਲ ਟੋਲ ਪਲਾਜ਼ਾ ਅਸੀਂ ਪਾਰ ਕਰ ਲਿਆ ਹੈ ਤੇ ਅੱਗੇ ਨੂੰ ਜਾ ਰਹੇ ਹਾਂ। ਆ ਗਿਆ ਹੈ ਸਤਲੁਜ ਦਰਿਆ। ਆ ਗਿਆ ਜੀ ਸਤਲੁਜ ਦਰਿਆ, ਫੁੱਲ ਭਰਿਆ ਪਿਆ। ਉਤਰ ਕੇ ਨਾ ਤੁਹਾਨੂੰ ਦਿਖਾਨੇ ਆਂ ਵੀਡੀਓ। ਬਾਰਿਸ਼ ਪੈ, ਫੋਨ ਤਾਂ ਕੀਤਾ ਨਹੀਂ। ਸੋ ਗਾਇਜ਼, ਅਸੀਂ ਲਾਡੋਵਾਲ ਟੋਲ ਪਲਾਜ਼ਾ ਅਸੀਂ ਪਾਰ ਕਰ ਲਿਆ ਹੈ ਤੇ ਆ ਗਏ ਆ ਸਤਲੁਜ ਦਰਿਆ ਦੇ ਕੋਲ। ਤੇ ਤੁਹਾਨੂੰ ਨੇੜੇ ਜਾ ਕੇ ਥੋੜੀ ਵੀਡੀਓ ਦਿਖਾਨੇ ਆ ਇਹਦੀ। ਸਤਲੁਜ ਦਰਿਆ ਕਾਫੀ ਫੁੱਲ ਹੈ, ਭਰਿਆ ਪਿਆ ਹੈ। ਇੱਥੇ ਉਤਰ ਕੇ ਦਿਖਾਨੇ ਆ ਤੁਹਾਨੂੰ। ਹਾਂਜੀ।
ਦਰਿਆ ਫੁੱਲ ਪਿਆ।
ਫੁੱਲ ਦਰਿਆ।
ਉਹ ਵੀ ਹਿਲਦਾ।
ਹੈਂ? ਪੁਲ ਹਿੱਲ ਰਿਹਾ ਹਨਾ। ਜੈ ਸੀਤਾਰਾਮ, ਦੇਖੋ ਜੀ।
ਸਾਰਾ ਪੂਰਾ ਹੋਇਆ, ਪੂਰਾ ਫੁੱਲ ਹੈ ਦਰਿਆ ਦੇ।
ਪੂਰਾ ਫੁੱਲ ਆ ਗਾਇਸ, ਪੂਰਾ ਪਾਣੀ ਬਹੁਤ ਤੇਜ਼ ਆ। ਆ ਦੇਖੋ ਜੀ, ਮੈਨੂੰ ਡਰ ਲੱਗ ਰਿਹਾ ਮੈਨੂੰ।
ਆਜਾ ਹੁਣ ਪਰਲੀ ਸਾਈਡ ਤੋਂ ਦਿਖਾਉਂਦਾ।
ਪੁਲ ਤੋਂ ਡਰ ਲੱਗ ਰਿਹਾ ਮੈਨੂੰ। ਗਾਇਸ, ਆ ਸੜਕ ਦੇ ਉੱਤੇ ਤਰੇੜਾਂ ਆਈਆਂ ਪਈਆਂ ਪੁਲ ਦੇ ਉੱਤੇ। ਹੈਲੋ।
ਪੁਲ ਹਿਲਦਾ ਵਾ।
ਆ ਜਿਹੜੀ ਸੜਕ ਆ ਨਾ, ਤਰੇੜਾਂ ਆਈਆਂ ਪਈਆਂ ਨੇ ਇਹਦੇ ਤੇ, ਦੇਖੋ। ਤੇ ਹੈਲੋ, ਮੈਨੂੰ ਡਰ ਲੱਗ ਰਿਹਾ ਵਾ, ਕਿਉਂਕਿ ਇਹ ਚੀਜ਼ਾਂ ਦੇਖ ਕੇ ਨਾ ਡਰ ਜਿਹਾ ਲੱਗ ਰਿਹਾ। ਇੱਥੇ ਲੋਕੀ ਬਹੁਤ ਨੇ ਜਿਹੜੇ ਵੀਡੀਓ ਬਣਾ ਰਹੇ ਨੇ। ਦੇਖੋ, ਮੇਨ ਪੁਲ ਹੀ ਇਹ ਹੈ ਇੱਧਰ ਜਲੰਧਰ ਵਗੈਰਾ ਫਗਵਾੜੇ ਜਾਣ ਦਾ, ਹਨਾ?
ਬਹੁਤ ਜ਼ਿਆਦਾ ਪਾਣੀ ਹੈ।
ਬਹੁਤ ਪਾਣੀ ਫੁੱਲ ਆ, ਫੁੱਲ, ਦਰਿਆ ਫੁੱਲ ਆ ਪੂਰਾ। ਜੈ ਸੀਤਾਰਾਮ। ਥੋੜਾ ਇੱਥੇ ਉਤਰ ਜਾਂਦੇ ਨਾ। ਇੱਥੇ ਬਾਰਿਸ਼ ਪੈ ਕੇ ਹਟੀ ਹੈ ਤੇ ਬੱਦਲ, ਮੌਸਮ ਬਹੁਤ ਖਰਾਬ ਹੋ ਚੁੱਕਿਆ ਹੈ।
ਜੈ ਹੋ, ਜੈ ਹੋ।
ਰੱਖੀਂ ਫੋਨ।
ਜੈ ਹੋ, ਜੈ ਹੋ, ਜੈ ਹੋ, ਜੈ ਹੋ। ਪਾਣੀ ਬਹੁਤ ਤੇਜ਼ ਹੈ ਗਾਇਸ।
ਦੇਖੋ ਕਿੰਨਾ ਪਾਣੀ ਆ ਗਿਆ ਵਾ।
ਆ ਮਾੜਾ ਜਿਹਾ ਦੱਸੋ।
ਗਾਇਸ, ਬਹੁਤ ਜ਼ਿਆਦਾ ਪਾਣੀ ਆ ਗਿਆ ਸਤਲੁਜ ਦਰਿਆ ਦੇ ਵਿੱਚ। ਅੱਜ ਭਾਖੜਾ ਡੈਮ ਤੋਂ ਵੀ ਪਾਣੀ ਛੱਡਣਾ ਇਹਨਾਂ ਨੇ। ਬਹੁਤ ਜ਼ਿਆਦਾ ਲੈਵਲ ਬਹੁਤ ਜ਼ਿਆਦਾ ਉੱਪਰ ਆ ਗਿਆ ਪਾਣੀ ਦਾ। ਤਾਂ ਦੇਖੋ ਪਾਣੀ ਪਾਣੀ, ਜਿੱਥੇ ਦੇਖੋ ਪਾਣੀ ਦਾ ਪਾਣੀ। ਰੇਲਵੇ ਕ੍ਰੋਸਿੰਗ ਦੇ ਬਿਲਕੁਲ ਦੇਖੋ ਨਾਲ ਲੱਗਿਆ ਉਧਰਲੀ ਸਾਈਡ ਤੋਂ।
ਉਧਰਲੀ ਸਾਈਡ ਚੱਲਦੇ।
ਚਲ ਆ ਜਾ।
ਚਲੋ। ਸੋ ਗਾਇਸ, ਪਰਲੀ ਸਾਈਡ ਤੁਹਾਨੂੰ ਜਾ ਕੇ ਦਿਖਾਣੇ ਆ, ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਅੱਜ ਭਾਖੜਾ ਡੈਮ ਤੇ ਵੀ ਪਾਣੀ ਛੱਡਣਾ ਉਹਨਾਂ ਨੇ। ਬਹੁਤ ਜ਼ਿਆਦਾ ਤੇਜ਼ ਆ ਪਾਣੀ, ਬਹੁਤ ਫੁੱਲ ਆ, ਫੁੱਲ ਸਤਲੁਜ ਦਰਿਆ। ਜੈ ਹੋ ਮਹਾਰਾਜ ਜੀ, ਮਿਹਰ ਰੱਖਣਾ ਹਰ ਪਾਸੇ, ਕਿਰਪਾ ਰੱਖਿਓ ਹਰ ਪਾਸੇ।
ਤੁਹਾਨੂੰ ਪਰਲੀ ਸਾਈਡ ਵੀ ਦਿਖਾਉਂਦੇ ਆ ਜੀ।
ਸੋ ਗਾਇਸ, ਪਰਲੀ ਸਾਈਡ ਤੁਹਾਨੂੰ ਦਿਖਾਣੇ ਆ।
ਪੂਰੇ ਰੱਖੀਂ।
ਪਰਮਾਤਮਾ ਮਿਹਰ ਰੱਖੇ। ਪਾਣੀ ਬਹੁਤ ਆਇਆ ਪਿਆ। ਪੈਟਰੋਲ ਪੰਪ ਤੇ ਰੁਕੇ ਆ ਗਾਇਸ, ਤੇ ਥੋੜਾ ਪੈਟਰੋਲ ਪਵਾ ਲਈਏ ਤੇ ਫਿਰ ਅਸੀਂ ਤੁਹਾਨੂੰ ਸਤਲੁਜ ਦਰਿਆ ਦੇ ਦੂਸਰੇ ਪਾਸੇ ਜਾ ਕੇ ਵੀਡੀਓ ਬਣਾ ਕੇ ਦਿਖਾਣੇ ਆ। ਲਓ ਜੀ ਗਾਇਸ, ਪੈਟਰੋਲ ਅਸੀਂ ਪਵਾ ਲਿਆ ਹੈ ਤੇ ਕੱਟ ਕਾਫੀ ਅੱਗੇ ਕਰਕੇ ਸੀਗਾ ਹਨਾ, ਅਸੀਂ ਜਾਣਾ ਸੀ ਰਾਈਟ ਪਾਸੇ ਤੇ ਕੱਟ ਕਾਫੀ ਅੱਗੇ ਸੀ ਤੇ ਫਿਰ ਥੋੜਾ ਅੱਗੇ ਆ ਗਏ ਅਸੀਂ ਤੇ ਇੱਥੋਂ ਪੈਟਰੋਲ ਪਵਾਇਆ। ਤੇ ਹੁਣ ਤੁਹਾਨੂੰ ਇੱਧਰਲੀ ਸਾਈਡ ਦਿਖਾਣੇ ਆ ਤੁਹਾਨੂੰ ਸਤਲੁਜ ਦਰਿਆ ਦੇ। ਜੈ ਸ਼ਿਵ ਸ਼ੰਕਰ ਮਹਾਰਾਜ ਜੀ, ਕਿਰਪਾ ਰੱਖਿਓ, ਸਭ ਕੁਝ ਠੀਕ ਕਰ ਦੋ, ਬਾਰਿਸ਼ਾਂ ਰੁਕ ਜਾਣ। ਭੋਲੇ ਸ਼ੰਕਰ ਜੀ ਕਿਰਪਾ ਕਰ ਦੋ, ਹੈ ਨਾ ਵੀ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ।
ਇੱਥੇ ਥੋੜਾ। ਸੋ ਗਾਇਜ਼, ਪੁਲਿਸ ਬਹੁਤ ਖੜੀ ਹੈ ਇੱਥੇ ਪੁਲ ਦੇ ਉੱਪਰ। ਉਹ ਅੱਗੇ ਚਲੋ ਜਿੱਥੇ ਉਹ ਖੜੇ ਆ ਨਾ ਲੋਕੀ ਸਾਰੇ। ਤੇ ਬਹੁਤ ਜ਼ਿਆਦਾ ਫੁੱਲ ਹੈ ਸਤਲੁਜ ਦਰਿਆ। ਦਿਖਾਣੇ ਆ ਪਿੱਛੇ, ਪਿਛਲੀ ਸਾਈਡ ਨਾ ਪੁਲਿਸ ਖੜੀ ਹੋਈ ਸੀ। ਮੀਡੀਆ ਵਾਲੇ ਵੀ ਬਹੁਤ ਨੇ ਇੱਧਰ। ਤੇ ਥੋੜਾ ਉਤਰ ਕੇ ਇੱਥੇ ਤੁਹਾਨੂੰ ਥੋੜਾ ਇੱਕ ਵਾਰੀ ਦਿਖਾਈਏ, ਨਜ਼ਰ ਮਰਵਾਈਏ ਕਿ ਫੁੱਲ ਹੋਇਆ ਪਿਆ ਸਤਲੁਜ ਦਰਿਆ। ਜੈ ਹੋ, ਜੈ ਹੋ, ਜੈ ਹੋ।
ਦੇਖੋ, ਰੇਲਵੇ ਕ੍ਰੋਸਿੰਗ ਜਿਹੜੀ ਹੈ, ਬਿਲਕੁਲ ਪੁਲ ਦੇ ਕੋਲ ਪਹੁੰਚ ਚੁੱਕਾ ਪਾਣੀ।
ਹਿੱਲ ਰਿਹਾ ਪੁਲ।
ਉਹ ਹਿੱਲ ਰਿਹਾ।
ਜੈ ਹੋ, ਜੈ ਹੋ। ਪਿੱਛੇ ਹੋ ਜਾਓ ਥੋੜਾ ਜਿਹਾ।
ਬਹੁਤ ਤੇਜ਼ ਪਾਣੀ ਹੈ।
ਨਹੀਂ, ਰਹਿਣ ਦੋ। ਸੋ ਗਾਇਸ, ਦੇਖੋ। ਪੁਲ ਹਿੱਲ ਰਿਹਾ, ਪੁਲ। ਪੁਲ ਹਿੱਲਦਾ ਹੀ ਹੁੰਦਾ ਵੈਸੇ। ਤੇ ਪਾਣੀ ਦੇਖੋ।
ਪਿੱਛੇ ਇੰਟਰਵਿਊ ਚੱਲ ਰਿਹਾ ਸੀ ਪੁਲਿਸ ਵਾਲਿਆਂ ਦਾ, ਸਾਰਾ ਜਾਇਜ਼ਾ ਲੈ ਰਹੇ ਨੇ ਪੁਲ ਦਾ ਤੇ ਪਾਣੀ ਦਾ ਵੀ। ਉਹ ਦੇਖੋ, ਉਹ ਦਿਖਾਓ, ਦੇਖੋ, ਉਹ ਸ਼ਾਇਦ ਬੰਨ੍ਹ ਟੁੱਟਣ ਦਾ ਦੇਖੋ ਤਿਆਰੀ 'ਚ ਹੈ, ਉਹ ਦੇਖੋ।
ਹਾਂ।
ਜ਼ੂਮ ਕਰਕੇ ਦਿਖਾਓ।
ਉਹ ਜ਼ੂਮ ਕਰਕੇ ਦਿਖਾਉਂਦੇ ਥੋੜਾ। ਉਹਦੇ ਨੇੜੇ ਵੀ ਜਾਵਾਂਗੇ ਆਪਾਂ। ਉਹ ਲੋਕੀ ਪਤਾ ਨਹੀਂ ਕਿਉਂ ਖੜੇ ਨੇ ਉੱਥੇ। ਸੋ ਗਾਇਜ਼, ਜ਼ਿਆਦਾ ਦੇਰ ਨਹੀਂ ਖੜਨਾ ਇੱਥੇ ਅਸੀਂ, ਕਿਉਂਕਿ ਪਿੱਛੇ ਉਧਰ ਪੁਲਿਸ ਖੜੀ ਸੀ ਤੇ ਇੱਥੇ ਮਨ੍ਹਾ ਕੀਤਾ ਹੈ ਵੀ।
ਲੱਗਦਾ ਤੇ ਬੰਨ੍ਹ ਨਹੀਂ ਟੁੱਟਿਆ।
ਹੈਂ?
ਬੰਨ੍ਹ ਨਹੀਂ ਟੁੱਟਿਆ।
ਪੂਰਾ ਫੁੱਲ ਹੈ, ਫੁੱਲ। ਵੈਸੇ ਅੱਗੇ ਪਿੱਛੇ ਕਿੰਨਾ ਘੱਟ ਪਾਣੀ ਹੁੰਦਾ ਇੱਥੇ, ਹਨਾ, ਸਤਲੁਜ ਦਰਿਆ ਤੇ।
ਮੇਰੇ ਖਿਆਲ ਉਹ ਉੱਥੇ ਕੁਛ ਪੂਜਾ ਪਾਠ ਚੱਲ ਰਿਹਾ ਵਾ। ਪਾਣੀ ਦਾ ਲੈਵਲ ਬਹੁਤ ਜ਼ਿਆਦਾ ਤੇਜ਼ ਹੋ ਚੁੱਕਾ ਹੈ ਗਾਇਜ਼, ਬਹੁਤ। ਆ ਇੱਧਰ ਤਾਂ ਮੇਰੇ ਖਿਆਲ ਸਾਈਡਾਂ ਤੇ ਵੀ ਜਾ ਰਿਹਾ ਪਾਣੀ ਇੱਧਰ, ਹਨਾ? ਲੈਵਲ ਥੋੜਾ ਬਹੁਤ ਤੇਜ਼ ਲੱਗ ਰਿਹਾ। ਦੇਖੋ ਗਾਇਜ਼। ਚਲੋ, ਚੱਲੀਏ ਹੁਣ, ਹਨਾ? ਲੈਵਲ ਬਹੁਤ ਜ਼ਿਆਦਾ ਤੇਜ਼ ਹੈ ਪਾਣੀ ਦਾ। ਤੁਸੀਂ ਕਹਿੰਦੇ ਹੋ।
ਲੈਵਲ ਉੱਪਰ ਆ ਗਿਆ ਜੀ।
ਬਹੁਤ ਉੱਪਰ ਆ ਚੁੱਕਾ ਹੈ ਪਾਣੀ। ਲਓ ਜੀ, ਲਾਡੋਵਾਲ ਟੋਲ ਪਲਾਜ਼ਾ। ਬਸ ਹੁਣ ਅਸੀਂ ਇੱਧਰੋਂ ਦੀ ਨਿਕਲਣਾ ਆਪਣੇ ਸ਼ਹਿਰ ਵੱਲ। ਅਸੀਂ ਆਏ ਸੀ ਬਾਈਕ ਤੇ। ਵਾਲ ਸਾਰੇ ਐ ਉੱਡ ਉੱਡ ਗਏ ਨੇ। ਬਾਈਕ ਤੇ ਆਏ ਸੀ ਤੇ ਦਿਖਾਇਆ ਤੁਹਾਨੂੰ ਸਤਲੁਜ ਦਰਿਆ। ਬਸ ਪਰਮਾਤਮਾ ਮਿਹਰ ਰੱਖੇ, ਹਨਾ।
ਦਰਿਆ ਪੂਰਾ
ਫੁੱਲ ਆ ਪੂਰਾ ਦਰਿਆ, ਤੁਸੀਂ ਦੇਖ ਹੀ ਲਿਆ ਵੀਡੀਓ ਵਿੱਚ। ਰਸਤੇ ਚ ਆਂਦਾ ਹੈ ਹਾੜੀਜ਼ ਬਾਗ, ਜਿੱਥੇ ਕਿ ਅਸੀਂ ਆਏ ਹੋਏ ਆ ਇੱਕ ਦੋ ਵਾਰੀ, ਹਨਾ, ਇੱਕ ਦੋ ਵਾਰੀ ਆਏ ਹਾਂ ਹਲੇ।
ਲਓ ਜੀ ਗਾਇਜ਼, ਆ ਗਏ ਅਸੀਂ, ਘੰਟਾ ਘਰ ਤੱਕ ਆ ਗਏ ਆਂ। ਸਫ਼ਰ ਬੜਾ ਲੰਬਾ ਸੀ, ਬਾਈਕ ਤੇ ਬੜਾ ਲੰਬਾ ਲੱਗਿਆ ਹਨਾ। ਬਾਈਕ ਤੇ, ਗੱਡੀ ਤੇ ਨਹੀਂ ਪਤਾ ਲੱਗਦਾ ਵੈਸੇ। ਅੱਜ ਅਸੀਂ ਬਾਈਕ ਤੇ ਸਫ਼ਰ ਕੱਢਿਆ। ਦੇਖੋ ਘੰਟਾ ਘਰ, ਟਾਈਮ ਗਲਤ ਆ। ਪੁਲ ਦੇ ਉੱਪਰ ਵੀ ਪਾਣੀ ਖੜਾ ਹੈ, ਹਰ ਪਾਸੇ ਪਾਣੀ ਪਾਣੀ ਹੋਇਆ ਪਿਆ। ਬੱਦਲ ਬੜੇ ਹੋਏ ਨੇ, ਬਾਰਿਸ਼ ਦੀ ਸੰਭਾਵਨਾ ਹੈ ਰਾਤ ਨੂੰ, ਹਨਾ, ਰਾਤੀ ਆਏਗੀ ਬਾਰਿਸ਼। ਧਿਆਨ ਨਾਲ ਚਲਾਇਓ। ਧਿਆਨ ਨਾਲ। ਸੋ ਗਾਇਸ, ਦੇਖੋ ਸੜਕਾਂ ਦਾ ਹਾਲ ਦੇਖੋ। ਅਰੋੜਾ ਪੈਲੇਸ ਅਸੀਂ ਆ ਗਏ ਹਾਂ। ਲੋ ਜੀ, ਘੁੰਮਦੇ ਘੁਮਾਉਂਦੇ ਅਸੀਂ ਆ ਗਏ ਆਪਣੇ ਮੁਹੱਲੇ, ਹਨਾ। ਸ਼ਿਮਲਾਪੁਰੀ ਐਂਟਰ ਹੋ ਗਏ ਜੀ। ਲੋ ਜੀ, ਅਸੀਂ ਆ ਗਏ ਆਪਣੀ ਗਲੀ। ਆਹ ਸਾਡੀ ਗਲੀ ਹੈ ਜੀ, ਆਹ ਸਾਡਾ ਘਰ ਹੈ ਤੇ ਨੰਨੂ ਨੂੰ ਦੇਖਦੀ ਹਾਂ ਕੀ ਕਰ ਰਹੀ ਹੈ। ਚਲੋ ਜੀ, ਕੱਪੜੇ ਮੈਂ ਧੋ ਕੇ ਗਈ ਸੀ, ਕੱਪੜੇ ਸੁੱਕਣੇ ਪਾਏ ਹੋਏ ਨੇ। ਨੰਨੂ ਨੂੰ ਦੇਖੀਏ, ਨੰਨੂ ਕੀ ਕਰ ਰਹੀ ਹੈ। ਮੇਰੀ ਨੰਨੂ ਕਹਾਂ ਹੈ? ਸੋ ਗਿਆ? ਓਏ ਨੀ, ਸੋ ਗਿਆ ਮੇਰਾ ਕਾਕਾ। ਲੋ ਜੀ, ਥੱਕ ਗਏ ਸੰਜੀਵ ਜੀ।
ਮੈਂ ਤਾਂ ਥੱਕ ਗਿਆ ਯਾਰ।
ਅੱਜ ਉਧਰ ਐਂਡ ਕਰਨਾ ਹੈ, ਥੋੜਾ ਘੱਟ ਇੱਧਰ ਸਲੋ ਬੋਲੀਦਾ ਨਾ, ਨੰਨੂ ਫਿਰ ਉੱਠ ਨਾ ਜਾਵੇ। ਖਲਾਰਾ ਪਿਆ ਪਿਆ ਰੂਮ ਦੇ ਵਿੱਚ। ਸੋ ਗਾਇਜ਼, ਹਾਂਜੀ, ਅੱਜ ਤਾਂ ਸਤਲੁਜ ਦਰਿਆ ਦਿਖਾ ਲਿਆ ਏ।
ਦਰਿਆ ਦੇਖ ਕੇ ਆਇਆ, ਬੜਾ ਪਾਣੀ ਹੈ ਭਾਈ, ਬੜਾ।
ਬੜਾ ਪਾਣੀ।
ਬਹੁਤ Overflow ਹੋਇਆ ਹੋਇਆ। ਥੱਕ ਗਏ।
ਬੱਸ ਹੋ ਗਈ ਬਾਈਕ ਤੇ, ਹਨਾ?
ਸਹੀ ਗੱਲ।
ਬਾਈਕ ਤੇ ਥੱਕ ਜਾਂਦਾ ਬੰਦਾ, ਗੱਡੀ 'ਚ ਨਹੀਂ ਪਤਾ ਲੱਗਦਾ ਹਜੇ। ਮੇਰੇ ਵੀ ਵਾਲ ਐ ਖਿੱਲਰ ਗਏ ਨਾ ਇੱਕਦਮ, ਮੈਂ ਆਪਣੇ ਤੇ ਨਹੀਂ ਕੈਮਰਾ ਮਾਰਨਾ ਹੁਣ, ਸਾਰੇ ਵਾਲ ਖਿੱਲਰੇ ਪਏ ਆ। ਤੇ ਤੁਸੀਂ ਕਰ ਦਿਓ ਹੁਣ।
ਗਾਇਸ, ਕੱਲ ਦਾ ਵਲੋਗ ਜ਼ਰੂਰ ਦੇਖਿਓ ਤੇ ਤੁਹਾਨੂੰ ਦਿਖਾਵਾਂਗੇ।
ਕੱਲ ਦਾ ਨਹੀਂ, ਅੱਜ ਦਾ ਵਲੋਗ ਦੇਖਿਓ ਜ਼ਰੂਰ, ਜਿਹੜਾ ਸਤਲੁਜ ਦਰਿਆ ਦਾ।
ਗਲਤੀ ਲੱਗ ਗਈ। ਅੱਜ ਦਾ ਵਲੋਗ ਜ਼ਰੂਰ ਦੇਖਿਓ ਤੇ ਸਤਲੁਜ ਦਰਿਆ 'ਚ ਬਹੁਤ ਜ਼ਿਆਦਾ Overflow ਪਾਣੀ ਦਿਖਾਇਆ ਤੁਹਾਨੂੰ, ਸਾਰਾ ਦਿਖਾਇਆ, ਦੇਖਿਓ ਤੇ ਕਮੈਂਟ ਕਰਕੇ ਦੱਸਿਓ ਤੇ ਕਮੈਂਟ 'ਚ ਲਿਖਿਓ ਵੀ ਵਾਹਿਗੁਰੂ ਜੀ ਸਭ ਦਾ ਭਲਾ ਹੋਵੇ।
ਸਹੀ ਗੱਲ ਹੈ।
ਠੀਕ ਹੈ ਜੀ, ਤੇ ਇਸੇ ਨਾਲ ਹੀ ਇਸ ਵਲੋਗ ਦਾ ਇੱਥੇ ਹੀ ਕਰਦੇ ਹਾਂ and. Video like, comment, share ਜ਼ਰੂਰ ਕਰ ਦਿਓ। Bye bye.
Bye guys, bye.